ਚੱਲ ਓਏ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ, ਬਹੁਤ ਉੱਤੇ ਬੈਠਾ ਹੈ ਤੁਹਾਡਾ ਭਾਈ।
ਮੈਂ ਕੱਲੀ ਵੇ ਵੀਰਾ, ਤੇਰਾ ਕਰਕੇ ਦੇਸ਼ ਬੇਗਾਨਾ ਮੈਂ ਤੁਰ ਚੱਲੀ ਵੇ ਵੀਰਾ।
ਬਾਈ ਦਾ ਵਿਆਹ ਹੈ, ਬਹੁਤ ਬਹੁਤ ਮੁਬਾਰਕਾਂ।
ਤੇਰਾ ਦੇਸ਼ ਬੇਗਾਨਾ ਮੈਂ ਤੁਰ ਚੱਲੀ ਵੇ ਵੀਰਾ।
ਬਾਈ ਨੂੰ ਪੱਗ ਦੇਖੋ ਕਿਵੇਂ ਹੋ ਰਹੀ ਆ ਓਏ। ਸੀਬੋ ਕਹਿੰਦੀ ਮੈਂ ਦੁਪਹਿਰੇ ਜਦੋਂ ਸੌਂ ਜਾਂਦੇ ਸਰੀਰ ਸੜਿਆ ਜਿਹਾ ਹੋ ਜਾਂਦਾ।
ਹੋਰ।
ਹੈ ਗੱਗੇ?
ਉੱਠਣ ਨੂੰ ਜੀ ਨਹੀਂ ਕਰਦਾ।
ਸੀਬੋ ਕਹਿੰਦੀ ਜਦੋਂ ਮੈਂ ਦੁਪਹਿਰੇ ਸੌਂ ਜਾਂ, ਸਰੀਰ ਮੇਰਾ ਸੜਿਆ ਜਿਹਾ ਹੋ ਜਾਂਦਾ।
ਹਾਂ।
ਕਹਿੰਦੀ ਮੈਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਆ ਦੇਖੋ ਫਿਰ, ਬਣ ਗਏ ਦੁਬਈ ਵਾਲੇ ਸ਼ੇਖ, ਸ਼ੇਖ ਦਾ ਰੂਪ ਧਾਰਨ ਕਰਕੇ। ਹੈਲੋ ਬੋਲਦੀ, ਹੈਲੋ, ਹੈਲੋ ਹਬੀਬੀ, ਹੈਲੋ ਬੋਲਤੀ। ਤੇ ਆਪਾਂ ਕਰ ਰਹੇ ਹਾਂ ਸ਼ੂਟ ਇੱਕ ਯੂਨੀਕ ਲੁੱਕ। ਜ਼ਿੰਦਗੀ 'ਚ ਪਹਿਲੀ ਵਾਰੀ ਮੈਂ ਦੁਬਈ ਵਾਲਾ ਸ਼ੇਖ ਬਣਤੀ, दुबई वाला शेख ज़िंदगी में पहली बार बनती, ऊँट पे बैठती। ऐसा पता नहीं मेरे को कैसा एक्सपीरियंस होती। बैठ के देखती, एक बार बैठ के देखती। ਚੱਲ ਓਏ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ, ਬਹੁਤ ਉੱਤੇ ਬੈਠਾ ਹੈ ਤੁਹਾਡਾ ਭਾਈ। ਮਿੱਤਰੋ, ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਊਠ ਦੇ ਬੈਠਾ ਮੈਂ ਤੇ ਊਠ ਨਾ ਮੰਨ ਕੇ ਚੱਲ ਜਦੋਂ ਤੁਰਦਾ ਐ ਲੱਕ ਜਿਹਾ ਮਾਰਦਾ, ਐ ਲੱਗਦਾ ਵੀ ਗਏ ਵੀ ਗਏ। ਇਹ ਟੇਢਾ ਟੇਢਾ देखती, टेढ़ा टेढ़ा देखती, वो शूट चलती, हम भी बीच में होती, ये आउटलेट होती। ਕਰ ਰਹੇ ਹੋ ਤੁਸੀਂ? ਫਿਲਮ ਦੇਖਣ ਆਏ ਹੋ? ਕਿਵੇਂ ਬਣਦੀ ਹੈ ਫਿਲਮ? ਦਿਖਾ ਦਿੰਨੇ ਆ ਕਿਵੇਂ ਬਣਦੀ ਹੈ। ਤੇਰੀ ਵੀਡੀਓ ਬਣਦੀ ਹੈ। ਇਹ ਵੀ ਫਿਲਮ ਦੇਖਦੇ ਨੇ। ਹਾਂ, ਇੱਥੇ ਰੱਖ। ਲੈ ਦੇਖੀਂ, ਅੰਗੂਠਾ ਹੀ ਅੰਗੂਠਾ ਹੀ ਕਰਦਾ।
ਆਈਂ ਕਰਦਾ ਤਾਂ ਬਸ।
ਕਿਉਂ ਬੇਬੇ?
ਹਾਂ।
ਆ ਮੁੰਡੇ ਕਹਿੰਦੇ, ਜਵਾਕ ਕਹਿੰਦੇ ਸੀ ਤੇਰੀ ਐਕਟਿੰਗ ਦੇਖਣੀ ਆ।
ਹਾਂ, ਫਿਰ ਦਿਖਾ ਦਿਆਂਗੇ।
ਦਿਖਾਵੇਂਗੀ ਐਕਟਿੰਗ?
ਹਾਂ, ਐਕਟਿੰਗ ਦਿਖਾ ਦਿਆਂਗੇ।
ਰੱਜ ਕੇ।
ਹਾਂ, ਜਿਹੀ ਜੀ ਆਊ।
ਡਾਇਲੌਗ ਤਾਂ ਮਾਰ ਕੇ ਦਿਖਾ ਦੇ ਕੋਈ ਇਹਨਾਂ ਨੂੰ।
ਇਹਨਾਂ ਨੂੰ ਵਿਚਾਰਿਆਂ ਨੂੰ ਕੀ ਡਾਇਲੌਗਾਂ ਦਾ ਪਤਾ ਹੈ ਹਲੇ। ਉਹ ਤਾਂ
ਓ ਪੁੱਤ, ਉੱਥੇ ਖੜ ਜਾ ਓਏ, ਠੀਕ ਹੈ, ਉੱਥੇ ਬਹਿ ਜਾ ਹੋ ਉੱਥੇ। ਹਾਂ, ਮੈਂ ਤੇ ਤੇਰਾ ਬਾਬਾ ਦਿਖਾਉਣੇ ਐਕਟਿੰਗ।
ਅਸੀਂ ਹਾਸੀ ਕਢਾਉਣੇ ਆ ਤੁਹਾਡੀ।
ਹਾਸੀ ਕਢਾਉਣੇ ਤੁਹਾਡੀ। ਪੱਗ ਦੇਖੋ ਕਿਵੇਂ ਹੋ ਰਹੀ ਆ ਓਏ। ਸੀਬੋ ਕਹਿੰਦੀ ਮੈਂ ਦੁਪਹਿਰੇ ਜਦੋਂ ਸੌਂ ਜਾਂਦੇ ਸਰੀਰ ਸੜਿਆ ਜਿਹਾ ਹੋ ਜਾਂਦਾ।
ਹੋਰ।
ਹੈ ਗੱਗੇ?
ਉੱਠਣ ਨੂੰ ਜੀ ਨਹੀਂ ਕਰਦਾ।
ਸੀਬੋ ਕਹਿੰਦੀ ਜਦੋਂ ਮੈਂ ਦੁਪਹਿਰੇ ਸੌਂ ਜਾਂ, ਸਰੀਰ ਮੇਰਾ ਸੜਿਆ ਜਿਹਾ ਹੋ ਜਾਂਦਾ।
ਹਾਂ।
ਕਹਿੰਦੀ ਮੈਨੂੰ ਡਾਇਲੌਗ ਨਹੀਂ ਆਉਂਦੇ। ਡਾਇਲੌਗ ਤਾਂ ਤੈਨੂੰ ਹੁਣ ਊਂ ਵੀ ਨਹੀਂ ਆਉਂਦੇ।
ਫਿਰ ਆਪਾਂ ਨੇ ਕਰਨੇ ਵੀ ਕੀ ਨੇ ਹੁਣ, ਬਹੁਤ ਕਮਾ ਲਿਆ। ਨਹੀਂ ਆਊ ਨਾ ਸਹੀ। ਕਿਉਂ ਬਈ? ਆਪਦੇ ਜੋਗਾ ਬਥੇਰਾ ਕਮਾ ਲਿਆ।
ਅਫਸਰ ਕਲੋਨੀ 'ਚ ਕੋਠੀ ਪਾ ਗਈ ਸੀ।
ਕਹਿਣਾ ਕਹਿਣਾ ਵਾਧੂ ਹੈ।
ਕਲੋਨੀ।
ਕੋਠੀਆਂ ਕਿਹਦੇ ਨਾਲ ਜਾਣਗੀਆਂ?
ਸੰਗਰੂਰ ਹੋਰ, ਸੰਗਰੂਰ ਅਫਸਰ ਕਲੋਨੀ ਚ ਦੀ ਕੋਠੀ।
ਵਾਧੂ ਹੈ, ਵਾਧੂ ਹੈ, ਇੰਨਾ ਤਾਂ ਮੁੱਕਦਾ।
ਬਹੁਤ ਹੈ ਨਾ?
ਇੰਨਾ ਤਾਂ ਮੁੱਕਦਾ ਨਹੀਂ।
ਹੈਂ?
ਇੰਨਾ ਤਾਂ ਮੁੱਕਦਾ ਨਹੀਂ ਜਿੰਨਾ ਆਪਾਂ ਨੂੰ ਲੋੜ ਸੀ। ਆਪਾਂ ਨੇ ਕੰਮ ਕਰ ਲਿਆ।
ਇਹਨੇ ਰੇਟ ਵਧਾ ਰੱਖੇ ਯਾਰ ਪਿੰਡ।
ਐਤਕੀ ਸੀਬੋ ਕਹਿੰਦੇ ਬਾਈ ਬਾਹਰਲਾ ਟੂਰ ਲਾ ਕੇ ਆਊਗੀ ਕੈਨੇਡਾ ਦਾ। ਜੇ ਕਿਸੇ ਕੈਨੇਡਾ ਦਾ ਕੋਈ ਫੈਨ ਆ ਸੀਬੋ ਦਾ, ਇਹਨੂੰ ਜ਼ਰੂਰ ਮਿਲ ਲਿਓ ਜੀ। ਤੇ ਹੋਰ ਕਿਹੜੀ ਕੰਟਰੀ ਜਾਣਾ ਨਾਲ?
ਲੈ, ਜਿੱਥੇ ਜਿੱਥੇ ਰੱਬ ਲਿਜਾਊਗਾ ਵਗ ਜਾਂਗੇ।
ਰਾਹ ਜਾ ਨਹੀਂ ਦਿੰਦੀ ਗੀ, ਬਹੁਤ ਹੁਸ਼ਿਆਰ ਆ ਇਹ। ਇਹ ਤਾਂ ਮੈਂ ਦੱਸਦਾ ਤੁਹਾਨੂੰ, ਇਹ ਨਹੀਂ ਦੱਸਦੀ ਤੀ, ਇਹ ਤਾਂ ਸਿੱਧੀ ਸਰਪ੍ਰਾਈਜ਼ ਦਿੰਦੀ।
ਹਾਂ।
ਇਹ ਤਾਂ ਉੱਥੇ ਬਰਫ਼ 'ਚ ਜਾ ਕੇ ਲਾਈਟ ਉਹ ਸਲਾਈਡ ਕਰੂਗੀ, ਕੀ ਹੁੰਦੀ ਆ ਉਹ?
ਸਲਾਈਡ ਹੀ ਹੁੰਦੀ
ਹੈ। ਸਲਾਈਡ ਜਾਂ ਬਰਫ਼ 'ਚ ਘਿਸਰੂਗੀ ਉੱਤੋਂ ਐ ਸ਼ੂ ਕਰਕੇ ਥੱਲੇ ਆ ਜਾ ਕਰੂਗੀ। ਕਿਉਂ ਕਰਨੈਲ?
ਇਹ ਤਾਂ ਉੱਥੇ ਹੀ ਦੱਬਣੀ ਪਊ ਬਰਫ਼ 'ਚ ਹੀ, ਇਹਨੂੰ ਕੀ ਸਾਹ ਆਉਣਾ ਉੱਥੇ? ਸਾਹ ਤੈਨੂੰ ਉਰੇ ਨਹੀਂ ਆਉਂਦਾ, ਹਾਈਟ ਤੇ ਕਿੱਥੇ ਆਊਗਾ? ਹੈਂ?
ਸਹੀ ਗੱਲ ਆ।
ਥੋੜੀ ਅੱਗੇ। ਇਹ ਤਾਂ ਉੱਥੇ ਹੀ ਨਿਬੇੜ ਕੇ ਆਉਣਾ ਪਊ।
ਬਰਫ਼ 'ਚ ਪਈ ਰਹੂ।
ਉੱਥੇ ਹੀ ਕਟਾ ਕਟੀ ਕਰਕੇ ਆਉਣਾ ਪਊ ਇਹਦਾ ਤਾਂ।
ਨਾ, ਇਹਦੀ ਲਾਸ਼ ਨੂੰ ਕੁਛ ਹੋਣਾ ਉੱਥੇ।
ਗੱਲ ਸੁਣ ਮੇਰੀ, ਉੱਥੇ ਇਹਨੂੰ ਦੱਬ ਦਾਂਗੇ ਆਪੇ। ਉੱਥੇ ਭੋਗ ਪਾ ਦਾਂਗੇ, ਬਸ ਕੰਮ ਨਿਬੜਿਆ।
ਚਲੋ ਬਾਈ।
ਹੋਰ ਹੁਣ?
ਠੀਕ ਹੈ।
ਵਧੀਆ ਨਾ, ਮੇਰੇ ਘਰਦਿਆਂ ਦਾ ਕੰਮ ਨਿਬੜ ਜੂਗਾ।
ਆਹੋ।
ਉਹ ਤੁਸੀਂ
ਅੰਗਰੇਜ਼ ਇਹਦਾ ਅਚਾਰ ਪਾ ਦੇਣਗੇ।
ਪਾ ਲੈਣਗੇ ਵੱਢ ਕੇ।
ਇਹ ਉਦੋਂ ਬਾਅਦ ਆਈ ਨਹੀਂ ਪਤਾ ਊਂ ਇਹ ਮਤਲਬ ਉੱਥੋਂ ਖੁਰ ਕੇ ਨਹਿਰਾਂ ਨੂਰਾਂ ਵਿੱਚ ਆ ਕੇ ਸੂਏ ਸਾਏ ਕਿਸੇ ਕੱਸੀ 'ਚ ਫਸ ਜੂ ਆ ਕੇ ਮੋਗੇ 'ਚ।
ਹਾਂ, ਉੱਥੋਂ ਬਰਫ਼ 'ਚੋਂ ਖੁਰ ਕੇ ਗਾਹਾਂ ਨਹਿਰ 'ਚ ਆ ਜੂਗੀ।
ਗਲਤੀ ਤਾਂ ਹੈ ਨਹੀਂ ਬਰਫ਼।
ਨਹਿਰਾਂ ਨੂਰਾਂ 'ਚੋਂ ਐਵੇਂ ਕਿਸੇ ਦੇ ਖੇਤ ਨੱਕੇ 'ਚ ਫਸ ਜੂਗੀ ਆ ਕੇ।
ਲੈ ਕੇ ਫਿਰ ਲਾ ਕੇ।
ਕੀ ਹੋ ਗਿਆ ਇਹਨੂੰ? ਹਟ ਜਾ। ਇਹਦਾ ਬਿਨਾਂ ਸੁੱਚ ਲਾਏ ਵੀ ਸੈਲਫ ਵੱਜੀ ਜਾਂਦੀ ਇਹਦੀ। ਲੈ, ਹੁਣ ਨਹੀਂ ਹੁੰਦਾ ਸਟਾਰਟ। ਚਾਬੀ ਵੀ ਕੱਢ ਲਈ। ਆਹ ਕੀ ਹੋ ਗਿਆ ਇਹਨੂੰ? ਇਹਨੇ ਚਾਬੀ ਵੀ ਕੱਢ ਲਈ।
ਓਏ, ਇਹਦੀ ਬੈਟਰੀ ਬੂਟਰੀ ਕੱਢੀ, ਕਿੱਥੇ ਆ?
ਓਏ, ਇਹਨੂੰ ਕੀ ਹੋ ਗਿਆ? ਲੱਕੀ, ਸਭ ਖਤਮ ਹੋ ਗਿਆ ਲੱਕੀ। ਓਏ, ਓਏ, ਸੁੱਚ ਲਾ ਦੇ, ਸੁੱਚ ਲਾ ਦੇ।
ਉਹ ਸੁੱਚ ਕਾਹਨੂੰ ਲਾ ਦੇ, ਸੈਲਫ ਵੱਜੀ ਜਾਂਦੀ ਹੈ ਯਾਰ।
ਯਾਰ, ਇਹ ਕੀ?
ਨਹੀਂ, ਬੈਟਰੀ ਦਾ ਤਾਰ ਤੂਰ ਕਿੱਥੇ ਆ? ਤੇ ਮੱਚ ਜੂ ਭੈਣ ਦਾ ਯਾਰ ਇਹ।
ਆਹ ਕੀ ਹੋ ਗਿਆ ਲੱਕੀ? ਇੱਥੇ ਤਾਂ ਕਾਗਜ਼ ਪੱਤਰ ਨੇ ਲੱਕੀ।
ਓਏ ਮਾੜਾ ਉਹਦੇ ਲੈ ਕੇ ਚੱਲੀਂ, ਲੈ ਕੇ ਚੱਲੀਂ ਉਹਦੇ।
ਚੱਲ ਅਈਂ ਲੈ ਚੱਲ ਇਹਨੂੰ। ਕੂੰਜ ਵਿਛੜ ਕੇ ਵੈਦਾ, ਓ ਵੈਦਾ, ਕੂੰਜ ਵਿਛੜ ਕੇ ਡਾਰੋਂ, ਕੱਲਮ ਕੱਲੀ ਵੇ ਵੀਰਾ।
ਕੂੰਜ ਵਿਛੜ ਕੇ ਡਾਰਾਂ, ਕੱਲਮ ਕੱਲੀ ਵੇ ਵੀਰਾ, ਤੇਰਾ ਕਰਕੇ ਦੇਸ਼ ਬੇਗਾਨਾ ਮੈਂ ਤੁਰ ਚੱਲੀ ਵੇ ਵੀਰਾ।
ਬਾਈ ਦਾ ਵਿਆਹ ਹੈ।
ਤੇਰਾ ਦੇਸ਼ ਬੇਗਾਨਾ ਮੈਂ ਤੁਰ ਚੱਲੀ ਵੇ ਵੀਰਾ।
ਬਹੁਤ ਬਹੁਤ ਮੁਬਾਰਕਾਂ। ਬਾਈ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਅੱਜ ਦੀ ਦਿਹਾੜੀ ਮੈਨੂੰ ਰੱਖ ਲੈ ਨੀ ਮਾਂ, ਮੈਨੂੰ ਅੱਜ ਦੀ ਦਿਹਾੜੀ ਕੋਲ। ਅੱਜ ਦੀ ਦਿਹਾੜੀ ਮੈਨੂੰ ਰੱਖ ਲੈ ਨੀ ਮਾਂ, ਮੈਨੂੰ ਅੱਜ ਦੀ ਦਿਹਾੜੀ ਕੋਲ।
ਓ ਗਗਨ ਆਇਆ ਬਾਈ, ਗੱਗੇ।
ਆਹ, ਆਹ। ਮਾਨ, ਆ ਜਾ ਖੰਡ, ਸੀਨ ਕਰੀਏ। ਆ ਖੰਡ, ਸੀਨ ਕਰੀਏ। ਕੂੰਜ ਵਿਛੜ ਕੇ ਡਾਰੋਂ, ਕੱਲਮ ਕੱਲੀ ਵੇ ਵੀਰਾ, ਵੈਦ ਦਾ ਕਰਕੇ ਦੇਸ਼ ਬੇਗਾਨਾ ਮੈਂ ਤੁਰ ਚੱਲੀ ਵੇ ਵੀਰਾ। ਓਕੇ ਬ੍ਰੋ, ਖੜ ਜਾ। ਲਓ ਜੀ, ਫੈਨ ਆਫ ਕਰ ਦਿੰਦੇ ਆ।